ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਦੇਖੋ, ਅੱਜ ਇੱਕ ਤਾਂ ਗੱਲ ਹੈਗੀ ਆ, ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਆ, ਬਹੁਤ ਵੱਡੀ ਗੱਲ ਆ। ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਇਹ, ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਿੱਟਾ ਕੇ ਐਂ ਖੜਾ ਨਹੀਂ, ਲੰਬੇ ਪਏ ਨੇ ਸਾਰੇ ਉੱਥੇ।
ਪਹਿਲੇ ਨੰਬਰ ਤੇ ਜੀ, ਪਹਿਲੇ ਨੰਬਰ।
ਆ ਪਹਿਲਾਂ ਕੈਪਟਨ ਪਿਆ ਸੀ, ਹੁਣ ਭਗਵੰਤ ਮਾਨ ਪਿਆ। ਤੇ ਅੱਠ ਸਾਲ ਤੋਂ ਸਰਕਾਰ ਨਹੀਂ, ਫਿਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਖੜੋ, ਆਪਾਂ Punjab ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅੰਦਾਜ਼ੀ ਰੋਕਣਾ। ਸੋ ਬੇਨਤੀ ਹੈ, ਸਾਡੀ ਭਾਵਨਾ ਨੂੰ ਜ਼ਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ। ਤੁਸੀਂ ਵੱਡੇ ਹੋ, ਕੋਈ ਸਾਡੇ ਤੋਂ ਉੱਚਾ ਨੀਵਾਂ ਬੋਲ ਬੋਲਿਆ ਹੋਵੇ ਉਹਦੀ ਮਾਫੀ ਚਾਹੁੰਦੇ ਹਾਂ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਭਾਵਨਾ ਸਾਰੇ Punjab ਦੇ ਯੂਥ ਵਰਕਰਾਂ ਦੀ, ਸਭ ਦੀ ਭਾਵਨਾ
ਸਭ ਦੀ ਭਾਵਨਾ ਹੈ ਜੀ, ਚਾਹੇ ਯੂਥ ਹੈ, ਚਾਹੇ ਬਜ਼ੁਰਗ ਹੈ, ਸਭ ਸਭ ਦੀ ਭਾਵਨਾ ਇਹੀ ਹੈ।
ਇੱਕ ਮੇਰੀ ਅਰਜ਼ ਹੈਗੀ,
ਆ, ਸਭ ਦੀ ਭਾਵਨਾ ਇਹੀ ਹੈ।
ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਭਾਵਨਾ ਪ੍ਰਧਾਨ ਜੀ।
ਤੁਸੀਂ ਇਹ ਕਹਿਣਾ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਭੇਜਿਆ ਜਾਵੇ।
ਅਸੀਂ ਤਾਂ ਕਹਿੰਦੇ
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕਹਿਣਾ
ਬੋਲੇ
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਰੋਧੀਆਂ ਦੀ ਚਾਲ ਵਿੱਚ ਨਾ ਫਸੋ, ਨਾ ਫਸੋ, ਨਾ ਫਸੋ। ਨਾਗਪੁਰੀਆਂ ਦੀ ਚਾਲ ਵਿੱਚ ਨਾ ਫਸੋ, ਨਾ ਫਸੋ, ਨਾ ਫਸੋ। ਧੰਨਵਾਦ।
ਸੁਖਬੀਰ, ਤੇਰੀ ਸੋਚ ਤੇ ਤਖਤ ਬਦਲ ਦਿਓ, ਤਾਜ ਬਦਲ ਦਿਓ।
ਪੀਓ।
ਠੀਕ ਹੈ ਜੀ, ਆਪਾਂ ਸਾਰੇ ਬਾਹਰ ਬੈਠਣਾ ਜਦ ਤੱਕ ਮੀਟਿੰਗ ਚੱਲਦੀ ਹੈ। ਸਾਰੇ ਆਪਾਂ ਚਾਹ ਪਾਣੀ ਛਕ ਕੇ ਬਾਹਰ ਆਓ ਜੀ ਸਾਰੇ। ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਦੇਖੋ, ਅੱਜ ਇੱਕ ਤਾਂ ਗੱਲ ਹੈਗੀ ਆ, ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਆ, ਬਹੁਤ ਵੱਡੀ ਗੱਲ ਆ। ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਇਹ, ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਿੱਟਾ ਕੇ ਐਂ ਖੜਾ ਨਹੀਂ, ਲੰਬੇ ਪਏ ਨੇ ਸਾਰੇ ਉੱਥੇ।
ਪਹਿਲੇ ਨੰਬਰ ਤੇ ਜੀ, ਪਹਿਲੇ ਨੰਬਰ।
ਆ ਪਹਿਲਾਂ ਕੈਪਟਨ ਪਿਆ ਸੀ, ਹੁਣ ਭਗਵੰਤ ਮਾਨ ਪਿਆ। ਤੇ ਅੱਠ ਸਾਲ ਤੋਂ ਸਰਕਾਰ ਨਹੀਂ, ਫਿਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਖੜੋ, ਆਪਾਂ Punjab ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅੰਦਾਜ਼ੀ ਰੋਕਣਾ। ਸੋ ਬੇਨਤੀ ਹੈ, ਸਾਡੀ ਭਾਵਨਾ ਨੂੰ ਜ਼ਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ। ਤੁਸੀਂ ਵੱਡੇ ਹੋ, ਕੋਈ ਸਾਡੇ ਤੋਂ ਉੱਚਾ ਨੀਵਾਂ ਬੋਲ ਬੋਲਿਆ ਹੋਵੇ ਉਹਦੀ ਮਾਫੀ ਚਾਹੁੰਦੇ ਹਾਂ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਭਾਵਨਾ ਸਾਰੇ Punjab ਦੇ ਯੂਥ ਵਰਕਰਾਂ ਦੀ, ਸਭ ਦੀ ਭਾਵਨਾ
ਸਭ ਦੀ ਭਾਵਨਾ ਹੈ ਜੀ, ਚਾਹੇ ਯੂਥ ਹੈ, ਚਾਹੇ ਬਜ਼ੁਰਗ ਹੈ, ਸਭ ਸਭ ਦੀ ਭਾਵਨਾ ਇਹੀ ਹੈ।
ਇੱਕ ਮੇਰੀ ਅਰਜ਼ ਹੈਗੀ,
ਆ, ਸਭ ਦੀ ਭਾਵਨਾ ਇਹੀ ਹੈ।
ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਭਾਵਨਾ ਪ੍ਰਧਾਨ ਜੀ।
ਤੁਸੀਂ ਇਹ ਕਹਿਣਾ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਭੇਜਿਆ ਜਾਵੇ।
ਅਸੀਂ ਤਾਂ ਕਹਿੰਦੇ
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕਹਿਣਾ।
ਬੋਲੇ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਿਰੋਧੀਆਂ ਦੀ ਚਾਲ ਵਿੱਚ ਨਾ ਫਸੋ, ਨਾ ਫਸੋ, ਨਾ ਫਸੋ। ਨਾਗਪੁਰੀਆਂ ਦੀ ਚਾਲ ਵਿੱਚ ਨਾ ਫਸੋ, ਨਾ ਫਸੋ, ਨਾ ਫਸੋ।
ਸੁਖਬੀਰ ਤੇਰੀ ਸੋਚ ਤੇ ਤਖਤ ਬਦਲ ਦਿਓ, ਤਾਜ ਬਦਲ ਦਿਓ।
ਪੀਓ।
ਆਪਾਂ ਸਾਰੇ ਬਾਹਰ ਬੈਠਣਾ ਜਦ ਤੱਕ ਮੀਟਿੰਗ ਚੱਲਦੀ ਹੈ। ਸਾਰੇ ਆਪਾਂ ਚਾਹ ਪਾਣੀ ਛੱਡ ਕੇ ਬਾਹਰ ਆਓ ਜੀ ਸਾਰੇ।